ਪਿਆਰੇ ਵਿਦਿਆਰਥੀਓ, ਮੇਰੇ ਇਸ YouTube channel ਤੇ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਜਿਹੜੇ ਜਿਹੜੇ ਯੂਜ਼ਰਸ ਨੇ ਹਾਲੇ ਤੱਕ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਬੈਲ ਆਈਕਨ ਜ਼ਰੂਰ ਦਬਾ ਦੇਣ, ਤਾਂ ਜੋ ਮੇਰੀਆਂ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਇਸ ਵੀਡੀਓ ਰਾਹੀਂ ਅੱਠਵੀਂ ਜਮਾਤ ਦੇ ਪਾਠ ਤਿੰਨ ਸੂਚਨਾ ਟੈਕਨੋਲੋਜੀ ਨਾਲ ਜਾਣ ਪਛਾਣ ਦੇ ਅਭਿਆਸ ਪ੍ਰਸ਼ਨ ਹੱਲ ਕੀਤੇ ਜਾਣਗੇ ਤੇ ਮੈਨੂੰ ਉਮੀਦ ਹੈ ਕਿ ਪਾਠ ਤਿੰਨ ਦੀ ਡਿਟੇਲਡ ਵੀਡੀਓ ਜੋ ਤੁਹਾਨੂੰ ਪਹਿਲਾਂ ਲਿੰਕ ਦੇ ਰੂਪ ਵਿੱਚ ਭੇਜੀ ਗਈ ਹੈ, ਜਿਹਦੇ ਵਿੱਚ ਸਾਰੇ ਟੌਪਿਕਸ ਐਕਸਪਲੇਨ ਕੀਤੇ ਗਏ ਹਨ, ਤੁਸੀਂ ਉਹ ਸਭ ਨੇ ਪਹਿਲਾਂ ਉਹ ਵੀਡੀਓ ਦੇਖ ਲਈ ਹੈ। ਪਰੰਤੂ ਜੇਕਰ ਕਿਸੇ ਵੀ ਵਿਦਿਆਰਥੀ ਨੇ ਪਾਠ ਤਿੰਨ ਦੀ ਐਕਸਪਲੇਨੇਸ਼ਨ ਵਾਲੀ ਵੀਡੀਓ ਨਹੀਂ ਦੇਖੀ, ਤਾਂ ਮੇਰੀ ਬੇਨਤੀ ਹੈ ਕਿ ਇਸ ਅਭਿਆਸ ਪ੍ਰਸ਼ਨ ਹੱਲ ਕਰਨ ਦੀ ਵੀਡੀਓ ਤੋਂ ਪਹਿਲਾਂ ਉਹ ਐਕਸਪਲੇਨੇਸ਼ਨ ਵਾਲੀ ਵੀਡੀਓ ਜ਼ਰੂਰ ਦੇਖ ਲਵੋ, ਤਾਂ ਜੋ ਤੁਸੀਂ ਇਸ ਵੀਡੀਓ ਨੂੰ ਰੋਚਕ ਅਤੇ ਪ੍ਰਭਾਵਸ਼ਾਲੀ ਤਰੀਕੇ ਨਾਲ ਦੇਖ ਸਕੋ। ਆਓ ਸ਼ੁਰੂ ਕਰਦੇ ਹਾਂ ਸੂਚਨਾ ਅਤੇ ਟੈਕਨੋਲੋਜੀ ਨਾਲ ਜਾਣ ਪਛਾਣ ਦੇ ਅਭਿਆਸ ਪ੍ਰਸ਼ਨ। ਤਾਂ ਸਭ ਤੋਂ ਪਹਿਲਾਂ ਨੇ ਬਹੁ ਵਿਕਲਪੀ ਪ੍ਰਸ਼ਨ। ਡੈਸ਼ ਤੋਂ ਭਾਵ ਹੈ ਸਾਡਾ ਕੰਪਿਊਟਰ ਇੰਟਰਨੈਟ ਤੋਂ ਡਾਟਾ ਪ੍ਰਾਪਤ ਕਰ ਰਿਹਾ ਹੈ। ਮਤਲਬ ਅਸੀਂ ਇੰਟਰਨੈਟ ਤੋਂ ਆਪਣੇ ਕੰਪਿਊਟਰ ਦੇ ਵਿੱਚ ਕੁਝ ਲੈ ਕੇ ਆਉਣਾ, ਤਾਂ ਇਸ ਕੰਮ ਨੂੰ ਅਸੀਂ ਕੀ ਬੋਲਦੇ ਹਾਂ? ਗ੍ਰੇਟ, ਇਸ ਨੂੰ ਬੋਲਦੇ ਹਾਂ ਡਾਊਨਲੋਡਿੰਗ। ਵੈਬਸਾਈਟ ਨੂੰ ਖੋਲਣ ਸਮੇਂ ਉਸ ਵੈਬਸਾਈਟ ਦਾ ਜੋ ਸਭ ਤੋਂ ਪਹਿਲਾ ਵੈਬ ਪੇਜ ਖੁੱਲਦਾ ਹੈ, ਉਸ ਨੂੰ ਡੈਸ਼ ਕਿਹਾ ਜਾਂਦਾ ਹੈ। ਅਸੀਂ ਜਦੋਂ ਇਹ ਪ੍ਰੈਕਟੀਕਲ ਵੀ ਦੇਖਿਆ ਸੀਗਾ, ਜਦੋਂ ਅਸੀਂ ਇੱਕ ਵੈਬ ਪੇਜ ਓਪਨ ਕੀਤਾ ਸੀ ਤਾਂ ਖੁੱਲਣ ਵਾਲੇ ਸਭ ਤੋਂ ਪਹਿਲੇ ਪੇਜ ਨੂੰ ਅਸੀਂ ਕੀ ਕਿਹਾ ਸੀ? Very good, home page. Dash ਦਾ ਅਰਥ ਹੈ ਇੰਟਰਨੈਟ ਨਾਲ ਜੁੜੇ ਹੋਣਾ। ਇਹ ਦੋਨੋਂ ਟਰਮਸ ਆਨਲਾਈਨ ਅਤੇ ਆਫਲਾਈਨ ਇਹ ਅਸੀਂ ਪੜ੍ਹ ਕੇ ਚੁੱਕੇ ਹਾਂ ਤੇ ਇੰਟਰਨੈਟ ਨਾਲ ਜੁੜੇ ਹੋਣ ਨੂੰ ਅਸੀਂ ਕੀ ਬੋਲਦੇ ਹਾਂ? Very good, online. ਬਹੁਤ ਵਧੀਆ ਵਿਦਿਆਰਥੀਓ, ਇਸ ਤੋਂ ਭਾਵ ਹੈ ਕਿ ਤੁਸੀਂ ਐਕਸਪਲੇਨੇਸ਼ਨ ਵਾਲੀ ਵੀਡੀਓ ਬਹੁਤ ਵਧੀਆ ਤਰੀਕੇ ਨਾਲ ਦੇਖੀ ਹੈ। ਪਰੰਤੂ ਜੇਕਰ ਤੁਹਾਨੂੰ ਇਹਨਾਂ ਟੌਪਿਕਸ ਦੇ ਉੱਪਰ ਡਾਊਟ ਫੀਲ ਹੋ ਰਹੇ ਨੇ, ਤਾਂ ਮੇਰੀ ਬੇਨਤੀ ਹੈ ਕਿ ਤੁਸੀਂ ਐਕਸਪਲੇਨੇਸ਼ਨ ਵਾਲੀ ਵੀਡੀਓ ਇੱਕ ਵਾਰ ਦੁਬਾਰਾ ਦੇਖ ਲਵੋ, ਤਾਂ ਜੋ ਇਹ ਜਿਹੜੇ ਅਭਿਆਸ ਹੱਲ ਕਰਨ ਦੀ ਵੀਡੀਓ ਹੈ ਤੁਹਾਡੇ ਲਈ ਹੋਰ ਪ੍ਰਭਾਵਸ਼ਾਲੀ ਹੋ ਸਕੇ। ਨੈਕਸਟ ਹੈ, ਡੈਸ਼ ਤੋਂ ਭਾਵ ਹੈ ਇੰਟਰਨੈਟ ਉੱਤੇ ਆਪਣੇ ਮਨਪਸੰਦ ਵਿਸ਼ੇ ਨੂੰ ਲੱਭਦੇ ਹੋਏ ਇੱਕ ਵੈਬ ਪੇਜ ਤੋਂ ਦੂਜੇ ਵੈਬ ਪੇਜ ਤੇ ਜਾਂ ਇੱਕ ਵੈਬਸਾਈਟ ਤੋਂ ਦੂਜੀ ਵੈਬਸਾਈਟ ਤੇ ਜਾਣਾ। ਮਤਲਬ ਅਸੀਂ ਕੋਈ ਜਾਣਕਾਰੀ ਪ੍ਰਾਪਤ ਕਰਨੀ ਹੈ, ਪਰੰਤੂ ਸਾਨੂੰ ਵੈਬਸਾਈਟਸ ਪਤਾ ਨੇ ਵੀ ਕਿਹੜੀ ਵੈਬਸਾਈਟ ਆ, ਅਸੀਂ ਵੈਬਸਾਈਟ ਨਹੀਂ ਲੱਭਣੀ, ਜਾਣਕਾਰੀ ਲੱਭਣੀ ਹੈ, ਤਾਂ ਇਸ ਨੂੰ ਅਸੀਂ ਕੀ ਕਹਾਂਗੇ?
ਵੈਰੀ ਗੁੱਡ, ਇਸ ਨੂੰ ਅਸੀਂ ਕਹਾਂਗੇ ਵੈਬ ਸਰਫਿੰਗ। ਪਰੰਤੂ ਜੇ ਅਸੀਂ ਵੈਬਸਾਈਟ ਲੱਭਣੀ ਹੁੰਦੀ ਤਾਂ ਅਸੀਂ ਲਿਖਦੇ ਵੈਬ ਸਰਚਿੰਗ। ਨੈਕਸਟ ਹੈ, ਡੈਸ਼ ਇਲੈਕਟ੍ਰੋਨਿਕ ਕਮਰਸ ਜਾਂ ਵਪਾਰ ਕਰਨ ਦਾ ਇੱਕ ਤਰੀਕਾ ਹੈ ਜੋ ਕਿ ਯੂਜ਼ਰ ਨੂੰ ਇੰਟਰਨੈਟ ਤੇ ਵੈਬ ਬਰਾਊਜ਼ਰ ਦੀ ਵਰਤੋਂ ਕਰਦੇ ਹੋਏ ਚੀਜ਼ਾਂ ਜਾਂ ਸੇਵਾਵਾਂ ਖਰੀਦਣ ਦੀ ਸੁਵਿਧਾ ਪ੍ਰਦਾਨ ਕਰਦਾ ਹੈ। ਤਾਂ ਇਸ ਦੇ ਵਿੱਚੋਂ ਜਿਸ ਦੇ ਵਿੱਚ ਅਸੀਂ ਇੰਟਰਨੈਟ ਦੀ ਮਦਦ ਨਾਲ ਅਸੀਂ ਵਪਾਰ ਕਰਦੇ ਹਾਂ, ਤਾਂ ਇਲੈਕਟ੍ਰੋਨਿਕ ਜਿਹੜਾ ਕਮਰਸ ਹੈ, ਈ ਕਮਰਸ ਹੈ, ਇਹਨੂੰ ਅਸੀਂ ਕੀ ਬੋਲਦੇ ਹਾਂ? ਗ੍ਰੇਟ, ਇਸ ਨੂੰ ਅਸੀਂ ਬੋਲਦੇ ਹਾਂ ਆਨਲਾਈਨ ਸ਼ਾਪਿੰਗ। ਬਹੁਤ ਵਧੀਆ ਵਿਦਿਆਰਥੀਓ। ਇਸ ਤੋਂ ਬਾਅਦ ਨੇ ਸਹੀ ਜਾਂ ਗਲਤ, ਕਿਸੇ ਵੀ ਬੋਰਡ ਜਾਂ ਯੂਨੀਵਰਸਿਟੀ ਦਾ ਰਿਜ਼ਲਟ ਆਨਲਾਈਨ ਦੇਖਿਆ ਜਾ ਸਕਦਾ ਹੈ। ਵੈਰੀ ਗੁੱਡ, ਸਹੀ। ਜਦੋਂ ਅਸੀਂ ਇਸ ਦੇ ਵਿੱਚ ਅਸੀਂ ਰਿਜ਼ਲਟ ਦੇਖਣ ਦਾ ਤਰੀਕਾ ਹੀ ਦੇਖ ਲਿਆ ਤਾਂ ਨੋ ਡਾਊਟ ਅਸੀਂ ਰਿਜ਼ਲਟ ਦੇਖ ਸਕਦੇ ਹਾਂ। ਆਫਲਾਈਨ ਦਾ ਅਰਥ ਹੈ ਇੰਟਰਨੈਟ ਨਾਲ ਜੁੜੇ ਹੋਣਾ। ਹੁਣ ਜਦੋਂ ਅਸੀਂ ਪੜ੍ਹਿਆ ਸੀ ਆਨਲਾਈਨ ਅਤੇ ਆਫਲਾਈਨ, ਅਸੀਂ ਦੋਨੇ ਟਰਮਸ ਪੜ੍ਹੀਆਂ ਸੀ। ਇੰਟਰਨੈਟ ਨਾਲ ਜੁੜੇ ਹੋਣ ਨੂੰ ਅਸੀਂ ਕੀ ਬੋਲਦੇ ਹਾਂ? ਆਨਲਾਈਨ। ਤਾਂ ਇਹ ਕੀ ਕਹਿ ਰਿਹਾ? ਆਫਲਾਈਨ ਦਾ ਅਰਥ ਹੈ ਇੰਟਰਨੈਟ ਨਾਲ ਜੁੜੇ ਹੋਣਾ, ਤਾਂ ਇਹ ਕੀ ਹੈ? ਵੈਰੀ ਗੁੱਡ, ਗਲਤ। ਵੈਬਸਾਈਟ ਵਿੱਚ ਕੇਵਲ ਇੱਕ ਹੀ ਵੈਬ ਪੇਜ ਹੁੰਦਾ ਹੈ, ਇਹ ਕੋਈ ਜ਼ਰੂਰੀ ਨਹੀਂ ਹੈ। ਸਾਡੀ ਵੈਬਸਾਈਟ ਹੈ ਜਿਹੜੀ, ਉਹ ਵੈਬ ਪੇਜਾਂ ਦਾ ਸਮੂਹ ਹੁੰਦੀ ਹੈ, ਤਾਂ ਇਸ ਕਰਕੇ ਵੈਬਸਾਈਟ ਵਿੱਚ ਇੱਕ ਪੇਜ ਨਹੀਂ ਹੁੰਦਾ, ਇਸ ਕਰਕੇ ਇਹਦਾ ਆਨਸਰ ਹੈ ਗਲਤ। ਵੈਬ ਸਰਚ ਵੈਬ ਪੇਜਾਂ ਨੂੰ ਲੱਭਣ ਦੀ ਇੱਕ ਪ੍ਰਕਿਰਿਆ ਹੈ, ਜਾਣਕਾਰੀ ਨਹੀਂ, ਵੈਬ ਪੇਜਾਂ ਨੂੰ ਲੱਭਣ ਦੀ ਇੱਕ ਪ੍ਰਕਿਰਿਆ ਹੈ, ਤਾਂ ਇਸ ਦਾ ਉੱਤਰ ਹੈ ਸਹੀ। ਹਰ ਵੈਬਸਾਈਟ ਦਾ ਆਪਣਾ ਇੱਕ ਵਿਲੱਖਣ ਵੈਬ ਐਡਰੈਸ ਹੁੰਦਾ ਹੈ ਜਿਸ ਨੂੰ ਅਸੀਂ ਯੂ ਆਰ ਐਲ ਬੋਲਦੇ ਹਾਂ। ਅਸੀਂ ਇਹ ਪੜ੍ਹਿਆ ਸੀਗਾ ਜਦੋਂ ਅਸੀਂ ਇੱਕ ਵੈਬਸਾਈਟ ਓਪਨ ਕੀਤੀ ਸੀ ਕਿ ਆਪਣੀ ਸੰਬੰਧਿਤ ਵੈਬਸਾਈਟ ਦਾ ਯੂ ਆਰ ਐਲ ਟਾਈਪ ਕਰੋ, ਤਾਂ ਇਹ ਕੀ ਹੈ? ਸਹੀ। ਬਹੁਤ ਵਧੀਆ ਵਿਦਿਆਰਥੀਓ, ਤੁਸੀਂ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ ਤੇ ਇਹ ਜਿਹੜੇ ਉੱਤਰ ਨੇ ਤੁਸੀਂ ਨਾਲ ਨਾਲ ਨੀਚੇ ਕਮੈਂਟ ਦੇ ਵਿੱਚ ਵੀ ਟਾਈਪ ਕਰੋ ਤਾਂ ਜੋ ਤੁਹਾਡੇ ਜਿਹੜੇ ਰਿਸਪੌਂਸ ਨੇ ਸਾਨੂੰ ਪਹੁੰਚ ਸਕਣ ਤੇ ਅਸੀਂ ਤੁਹਾਡੇ ਲਈ ਹੋਰ ਵਧੀਆ ਵੀਡੀਓਜ਼ ਬਣਾ ਸਕੀਏ। ਇਹਨਾਂ ਤੋਂ ਬਾਅਦ ਨੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਇਹ ਸਾਰੇ ਪ੍ਰਸ਼ਨ ਅਸੀਂ ਜਿਹੜੀ ਡਿਟੇਲ ਐਕਸਪਲੇਨੇਸ਼ਨ ਦੀ ਵੀਡੀਓ ਹੈ ਉਹਦੇ ਵਿੱਚ ਅਸੀਂ ਡਿਸਕਸ ਕਰਕੇ ਚੁੱਕੇ ਹਾਂ ਤੇ ਇਹਨਾਂ ਟੌਪਿਕਸ ਬਾਰੇ ਅਸੀਂ ਵਿਸਤਾਰ ਵਿੱਚ ਪੜ੍ਹ ਕੇ ਚੁੱਕੇ ਹਾਂ ਤੇ ਮੈਨੂੰ ਉਮੀਦ ਹੈ ਤੁਹਾਨੂੰ ਇਹ ਸਾਰੇ ਟੌਪਿਕ ਆਉਂਦੇ ਹੋਣਗੇ, ਪਰੰਤੂ ਜੇਕਰ ਕੋਈ ਡਾਊਟ ਆ ਤਾਂ ਤੁਸੀਂ ਉਹ ਇੱਕ ਵਾਰੀ ਵੀਡੀਓ ਦੁਬਾਰਾ ਦੇਖ ਲਵੋ। ਆਓ ਹੁਣ ਇਹਨਾਂ ਸਾਰਿਆਂ ਵਿੱਚੋਂ ਕੱਲੇ-ਕੱਲੇ ਦਾ ਉੱਤਰ ਆਪਾਂ ਪੜ੍ਹਦੇ ਹਾਂ, ਸਮਝਦੇ ਹਾਂ ਕਿ ਵਧੀਆ ਉੱਤਰ ਕਿਸ ਤਰੀਕੇ ਨਾਲ ਲਿਖਿਆ ਜਾ ਸਕਦਾ ਹੈ।
ਤਾਂ ਸਭ ਤੋਂ ਪਹਿਲਾਂ ਹੈ, ਇਨਫੋਰਮੇਸ਼ਨ ਟੈਕਨੋਲੋਜੀ ਕੀ ਹੈ? ਇਨਫੋਰਮੇਸ਼ਨ ਟੈਕਨੋਲੋਜੀ ਨੂੰ ਅਸੀਂ ਸੂਚਨਾ ਤਕਨੀਕ ਵੀ ਕਹਿੰਦੇ ਹਾਂ। ਇਨਫੋਰਮੇਸ਼ਨ ਟੈਕਨੋਲੋਜੀ ਨੂੰ I T ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਕਿਉਂਕਿ ਇਨਫੋਰਮੇਸ਼ਨ ਟੈਕਨੋਲੋਜੀ I T ਦਾ ਹੀ ਪੂਰਾ ਨਾਮ ਹੈ। ਇਹ ਟੈਕਨੋਲੋਜੀ ਕੰਪਿਊਟਰ ਹਾਰਡਵੇਅਰ ਅਤੇ ਸੌਫਟਵੇਅਰ ਨਾਲ ਸੰਬੰਧਿਤ ਹੈ। ਇਸ ਦੀ ਵਰਤੋਂ ਸੂਚਨਾਵਾਂ ਨੂੰ ਪ੍ਰੋਸੈਸ ਕਰਨ, ਸਟੋਰ ਕਰਨ ਅਤੇ ਟ੍ਰਾਂਸਫਰ ਕਰਨ ਲਈ ਕੀਤੀ ਜਾਂਦੀ ਹੈ। ਕਿਸੇ ਵੀ ਦੇਸ਼ ਦੀ ਤਰੱਕੀ ਵਿੱਚ ਇਨਫੋਰਮੇਸ਼ਨ ਟੈਕਨੋਲੋਜੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਕਿਉਂਕਿ ਅਸੀਂ ਜਦੋਂ ਗੱਲ ਕਰਦੇ ਹਾਂ ਕਿਸੇ ਵੀ ਸੰਸਥਾ, ਕਿਸੇ ਵੀ ਵਪਾਰ ਜਾਂ ਕਿਸੇ ਵੀ ਦਫ਼ਤਰ, ਉਹਦੇ ਵਿੱਚ ਸਭ ਤੋਂ ਅਹਿਮ ਹੁੰਦਾ ਡਾਟਾ ਨੂੰ ਪ੍ਰੋਸੈਸ ਕਰਨਾ, ਤੇ ਇਹ ਜਿਹੜਾ ਡਾਟਾ ਨੂੰ ਸਟੋਰ ਕਰਨਾ, ਪ੍ਰੋਸੈਸ ਕਰਨਾ, ਟ੍ਰਾਂਸਫਰ ਕਰਨਾ, ਸ਼ੇਅਰ ਕਰਨਾ, ਇਹ ਸਾਰੇ ਕੰਮ ਇਨਫੋਰਮੇਸ਼ਨ ਟੈਕਨੋਲੋਜੀ ਦੇ ਅੰਡਰ ਆਉਂਦੇ ਨੇ, ਜੋ ਕਿ ਹਰੇਕ ਵਪਾਰ ਦੀ ਜਾਨ ਹੁੰਦੇ ਨੇ। ਇਸ ਕਰਕੇ ਇਹ ਬਹੁਤ ਵੱਡਾ ਯੋਗਦਾਨ ਜਿਹੜੀ ਹੈਗੀ ਹੈ ਇਹ ਪਾਉਂਦੀ ਹੈ। ਨੈਕਸਟ ਹੈ, ਵੈਬਸਾਈਟ ਕੀ ਹੈ? ਵੈਬਸਾਈਟ ਇੱਕ ਜਾਂ ਇੱਕ ਤੋਂ ਜ਼ਿਆਦਾ ਵੈਬ ਪੇਜਾਂ ਦਾ ਸਮੂਹ ਹੁੰਦੀ ਹੈ। ਜਿਵੇਂ ਅਸੀਂ ਚਿੱਤਰ 'ਚ ਵੀ ਦੇਖ ਰਹੇ ਹਾਂ, ਅਸੀਂ ਇਹ ਐਕਸਪਲੇਨੇਸ਼ਨ ਵਾਲੀ ਵੀਡੀਓ 'ਚ ਪੜ੍ਹ ਕੇ ਵੀ ਚੁੱਕੇ ਹਾਂ ਕਿ ਅਸੀਂ ਇੱਕ ਵੈਬਸਾਈਟ ਓਪਨ ਕਰਦੇ ਹਾਂ, ਉਹਦੇ ਵਿੱਚ ਹਾਈਪਰਲਿੰਕ ਦੀ ਮਦਦ ਨਾਲ ਉਹਦੇ ਨਾਲ ਜੁੜੇ ਜਿਹੜੇ ਵੱਖ-ਵੱਖ ਪੇਜ ਨੇ ਉਹਨਾਂ ਤੱਕ ਪਹੁੰਚ ਕਰਦੇ ਹਾਂ। ਵੈਬਸਾਈਟ ਦੇ ਪੇਜ ਆਪਸ ਵਿੱਚ ਹਾਈਪਰਲਿੰਕਸ ਦੀ ਸਹਾਇਤਾ ਨਾਲ ਲਿੰਕ ਕੀਤੇ ਹੁੰਦੇ ਹਨ। ਹਰੇਕ ਵੈਬ ਪੇਜ ਜਾਂ ਵੈਬਸਾਈਟ ਦਾ ਇੱਕ ਵਿਲੱਖਣ ਐਡਰੈਸ ਹੁੰਦਾ ਹੈ, ਜਿਸ ਨੂੰ U R L ਕਿਹਾ ਜਾਂਦਾ ਹੈ। U R L ਮਤਲਬ ਯੂਨੀਫਾਰਮ ਰਿਸੋਰਸਿਸ ਲੋਕੇਟਰ, ਜੋ ਕਿ ਵੈਬਸਾਈਟ ਦਾ ਐਡਰੈਸ ਹੁੰਦਾ ਹੈ। ਕਿਸੇ ਵੀ ਵੈਬਸਾਈਟ ਦੇ ਸਭ ਤੋਂ ਪਹਿਲੇ ਵੈਬ ਪੇਜ ਨੂੰ ਹੋਮ ਪੇਜ ਕਿਹਾ ਜਾਂਦਾ ਹੈ। ਇਹ ਬਹੁਤ ਅਹਿਮ ਪੁਆਇੰਟਸ ਨੇ। U R L ਦਾ ਪੂਰਾ ਨਾਂ, ਵੈਬਸਾਈਟ ਦੇ ਪਹਿਲੇ ਪੇਜ ਦਾ ਨਾਂ, ਵੈਬਸਾਈਟ ਦਾ ਨਾਂ, ਵੈਬ ਪੇਜ, ਹਾਈਪਰਲਿੰਕਸ, ਇਹ ਸਾਰੇ ਜਿਹੜੇ ਪੁਆਇੰਟਸ ਨੇ ਇਹ ਤੁਸੀਂ ਵਧੀਆ ਤਰੀਕੇ ਨਾਲ ਸਮਝਣੇ ਹਨ। ਵੈਬਸਾਈਟ ਜਾਂ ਵੈਬ ਪੇਜ ਖੋਲ੍ਹਣ ਲਈ ਸਾਨੂੰ ਵੈਬ ਬਰਾਊਜ਼ਰ ਦੀ ਵਰਤੋਂ ਕਰਨੀ ਪੈਂਦੀ ਹੈ। ਜਿਵੇਂ ਅਸੀਂ ਪਹਿਲਾਂ ਵੀ ਡਿਸਕਸ ਕਰਕੇ ਚੁੱਕੇ ਹਾਂ ਕਿ ਵੈਬ ਬਰਾਊਜ਼ਰ ਇੱਕ ਐਪਲੀਕੇਸ਼ਨ ਸੌਫਟਵੇਅਰ ਹੈ, ਜੋ ਸਾਨੂੰ ਕਿਸੇ ਵੈਬਸਾਈਟ ਤੱਕ ਪਹੁੰਚ ਕਰਨ 'ਚ ਸਹਾਇਤਾ ਕਰਦਾ ਹੈ। ਸਰਚਿੰਗ ਕੀ ਹੁੰਦੀ ਹੈ? ਹੁਣ ਅਸੀਂ ਪੜ੍ਹ ਕੇ ਚੁੱਕੇ ਹਾਂ, ਜਦੋਂ ਅਸੀਂ ਕਿਸੇ ਜਾਣਕਾਰੀ ਦੀ ਭਾਲ ਵਿੱਚ ਵੈਬ ਪੇਜਾਂ ਦੀ ਸਰਚ ਕਰਦੇ ਹਾਂ ਤਾਂ ਇਹਨੂੰ ਅਸੀਂ ਸਰਚਿੰਗ ਬੋਲਦੇ ਹਾਂ। ਸਰਚਿੰਗ ਦਾ ਅਰਥ ਹੈ ਕੁਝ ਲੱਭਣਾ। ਇੰਟਰਨੈਟ ਉੱਪਰ ਸਰਚਿੰਗ ਉਸ ਸਮੇਂ ਕੀਤੀ ਜਾਂਦੀ ਹੈ ਜਦੋਂ ਸਾਨੂੰ ਸਰਚ ਕੀਤੀ ਜਾਣ ਵਾਲੀ ਜਾਣਕਾਰੀ ਦੇ ਵੈਬ ਪੇਜਾਂ ਦਾ U R L ਨਹੀਂ ਪਤਾ ਹੁੰਦਾ।
ਵਰਲਡ ਵਾਈਡ ਵੈਬ ਉੱਪਰ ਸਰਚਿੰਗ ਲਈ ਸਰਚ ਇੰਜਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਗੂਗਲ ਅਤੇ ਬਿੰਗ ਸਭ ਤੋਂ ਵੱਧ ਅਹਿਮ ਵਰਤੇ ਜਾਣ ਵਾਲੇ ਮਸ਼ਹੂਰ ਸਰਚ ਇੰਜਨ ਹਨ। ਗੂਗਲ, ਬਿੰਗ, ਆਸਕ ਇਹ ਅਸੀਂ ਉਦਾਹਰਨ ਦੇ ਤੌਰ ਤੇ ਸਰਚ ਇੰਜਨ ਲਿਖ ਸਕਦੇ ਹਾਂ, ਜਿਹਦੇ ਵਿੱਚ ਅਸੀਂ ਆਪਣਾ ਲੋੜੀਂਦਾ ਕੀਵਰਡ ਜਾਂ ਸ਼ਬਦ ਭਰ ਕੇ ਜਿਹੜੀ ਜਾਣਕਾਰੀ ਹੈ ਉਹ ਵੱਖ-ਵੱਖ ਪੇਜਾਂ ਦੇ ਉੱਪਰੋਂ ਲੱਭ ਸਕਦੇ ਹਾਂ। ਆਨਲਾਈਨ ਅਤੇ ਆਫਲਾਈਨ ਬਾਰੇ ਦੱਸੋ। ਹੁਣ ਇਹ ਦੋਨੋਂ ਟਰਮਸ ਅਸੀਂ ਪਹਿਲਾਂ ਵੀ ਡਿਸਕਸ ਕੀਤੀਆਂ ਨੇ। ਆਨਲਾਈਨ ਦਾ ਮਤਲਬ ਇੰਟਰਨੈਟ ਨਾਲ ਜੁੜੇ ਹੋਣਾ, ਇੰਟਰਨੈਟ ਦੀਆਂ ਸੇਵਾਵਾਂ ਦੀ ਵਰਤੋਂ ਕਰਨਾ। ਆਫਲਾਈਨ ਦਾ ਮਤਲਬ ਹੈ ਇੰਟਰਨੈਟ ਨਾਲ ਨਾ ਜੁੜੇ ਹੋਣਾ ਤੇ ਇੰਟਰਨੈਟ ਦੀਆਂ ਸੇਵਾਵਾਂ ਵਰਤਣ ਤੋਂ ਅਯੋਗ ਹੋਣਾ, ਸਿਰਫ ਲੋਕਲ ਕੰਪਿਊਟਰ ਤੱਕ ਸੀਮਿਤ ਹੋਣਾ। ਆਓ ਆਪਾਂ ਪੜ੍ਹਦੇ ਹਾਂ। ਆਨਲਾਈਨ ਅਤੇ ਆਫਲਾਈਨ ਇੰਟਰਨੈਟ ਨਾਲ ਸੰਬੰਧਿਤ ਤਕਨੀਕੀ ਸ਼ਬਦ ਹਨ। ਇਹਨਾਂ ਸੰਬੰਧੀ ਜਾਣਕਾਰੀ ਹੇਠਾਂ ਦਿੱਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਆਨਲਾਈਨ। ਆਨਲਾਈਨ ਦਾ ਅਰਥ ਹੈ ਇੰਟਰਨੈਟ ਨਾਲ ਜੁੜੇ ਹੋਣਾ, ਜਿੱਥੇ ਜਦੋਂ ਕਿ ਆਫਲਾਈਨ ਆਫਲਾਈਨ ਦਾ ਅਰਥ ਹੈ ਇੰਟਰਨੈਟ ਨਾਲ ਜੁੜੇ ਨਾ ਹੋਣਾ। ਜਦੋਂ ਅਸੀਂ ਆਨਲਾਈਨ ਹੁੰਦੇ ਹਾਂ ਤਾਂ ਅਸੀਂ ਵੈਬ ਸਰਵਰ ਉੱਪਰ ਮੌਜੂਦ ਫਾਈਲਾਂ ਉੱਪਰ ਕੰਮ ਕਰ ਰਹੇ ਹੁੰਦੇ ਹਾਂ। ਮਤਲਬ ਅਸੀਂ ਵੈਬ ਸਰਵਰ, ਜੋ ਸਾਡਾ ਮੁੱਖ ਕੰਪਿਊਟਰ ਹੁੰਦਾ, ਜਿੱਥੋਂ ਸਾਨੂੰ ਜਿਹੜੀਆਂ ਸੇਵਾਵਾਂ ਨੇ ਉਹ ਮੁਹੱਈਆ ਕਰਵਾਈਆਂ ਜਾਂਦੀਆਂ ਨੇ, ਅਸੀਂ ਉਹਦੇ ਤੋਂ ਪ੍ਰਾਪਤ ਫਾਈਲਾਂ ਉੱਪਰ ਕੰਮ ਕਰ ਰਹੇ ਹੁੰਦੇ ਹਾਂ। ਤੇ ਆਫਲਾਈਨ ਆਫਲਾਈਨ ਜਦੋਂ ਅਸੀਂ ਆਫਲਾਈਨ ਹੁੰਦੇ ਹਾਂ ਤਾਂ ਅਸੀਂ ਆਪਣੇ ਕੰਪਿਊਟਰ ਉੱਪਰ ਮੌਜੂਦ ਫਾਈਲਾਂ ਉੱਪਰ ਕੰਮ ਕਰ ਰਹੇ ਹੁੰਦੇ ਹਾਂ, ਕਿਉਂਕਿ ਸਾਡੇ ਕੋਲ ਇੰਟਰਨੈਟ ਮੌਜੂਦ ਨਹੀਂ ਹੁੰਦਾ ਤਾਂ ਅਸੀਂ ਆਪਣੇ ਲੋਕਲ ਕੰਪਿਊਟਰ ਤੱਕ ਹੀ ਸੀਮਿਤ ਹੁੰਦੇ ਹਾਂ। ਹੁਣ ਛੋਟੇ ਉੱਤਰਾਂ ਤੋਂ ਬਾਅਦ ਨੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਇਹ ਸਾਰੇ ਪ੍ਰਸ਼ਨ ਅਸੀਂ ਡਿਸਕਸ ਕਰ ਚੁੱਕੇ ਹਾਂ ਐਕਸਪਲੇਨੇਸ਼ਨ ਵਾਲੀ ਵੀਡੀਓ 'ਚ। ਆਓ ਆਪਾਂ ਇਹਨਾਂ ਦੇ ਉੱਤਰ ਪੜ੍ਹਦੇ ਹਾਂ। ਇਨਫੋਰਮੇਸ਼ਨ ਟੈਕਨੋਲੋਜੀ ਦੀ ਜ਼ਰੂਰਤ ਦੀ ਵਿਆਖਿਆ ਕਰੋ। ਵੱਖ-ਵੱਖ ਖੇਤਰਾਂ ਵਿੱਚ ਇਨਫੋਰਮੇਸ਼ਨ ਟੈਕਨੋਲੋਜੀ ਦੀ ਜ਼ਰੂਰਤ ਦੀ ਵਿਆਖਿਆ ਇਸ ਪ੍ਰਕਾਰ ਹੈ। ਵਪਾਰ ਅਤੇ ਉਦਯੋਗਾਂ ਵਿੱਚ, ਕਿਉਂਕਿ ਇਨਫੋਰਮੇਸ਼ਨ ਟੈਕਨੋਲੋਜੀ ਲਗਭਗ ਸਾਰੇ ਖੇਤਰਾਂ 'ਚ ਵਰਤੀ ਜਾਂਦੀ ਹੈ, ਤਾਂ ਅਸੀਂ ਤਿੰਨ ਖੇਤਰ ਲਿਖੇ ਨੇ, ਪਰੰਤੂ ਇਹਦੇ ਖੇਤਰ ਬਹੁਤ ਸਾਰੇ ਨੇ। ਤਾਂ ਸਭ ਤੋਂ ਪਹਿਲਾਂ ਵਪਾਰ ਅਤੇ ਉਦਯੋਗਾਂ ਵਿੱਚ ਇਹਦੀ ਕੀ ਵਰਤੋਂ ਆ? ਵਪਾਰ ਅਤੇ ਉਦਯੋਗਾਂ ਵਿੱਚ ਕੰਮਕਾਜ ਨੂੰ ਸੌਖਾ ਕਰਨ ਲਈ ਇਨਫੋਰਮੇਸ਼ਨ ਟੈਕਨੋਲੋਜੀ ਦੀ ਵਰਤੋਂ ਕੀਤੀ ਜਾਂਦੀ ਹੈ। ਘਰਾਂ ਵਿੱਚ ਘਰਾਂ ਵਿੱਚ ਇਨਫੋਰਮੇਸ਼ਨ ਟੈਕਨੋਲੋਜੀ ਦੀ ਵਰਤੋਂ ਸੰਚਾਰ, ਸਿੱਖਿਆ ਅਤੇ ਮਨੋਰੰਜਨ ਦੇ ਕੰਮਾਂ ਲਈ ਕੀਤੀ ਜਾਂਦੀ ਹੈ। ਸਿਖਲਾਈ ਲਈ ਇਨਫੋਰਮੇਸ਼ਨ ਟੈਕਨੋਲੋਜੀ ਦੀ ਵਰਤੋਂ ਗਿਆਨ ਹਾਸਲ ਕਰਨ ਲਈ ਅਤੇ ਵੱਖ-ਵੱਖ ਖੇਤਰਾਂ ਵਿੱਚ ਸਿਖਲਾਈ ਪ੍ਰਾਪਤ ਕਰਨ ਲਈ ਕੀਤੀ ਜਾਂਦੀ ਹੈ। ਜਿਵੇਂ ਅਸੀਂ ਇੰਟਰਨੈਟ ਦੇ ਰਾਹੀਂ ਇਲੈਕਟ੍ਰੋਨਿਕ ਕੰਟੈਂਟਸ ਤੱਕ ਪਹੁੰਚ ਕਰਦੇ ਹਾਂ, ਇਹ ਵੀ ਇਸ ਦੀ ਇਨਫੋਰਮੇਸ਼ਨ ਟੈਕਨੋਲੋਜੀ ਦੀ ਇੱਕ ਵਰਤੋਂ ਹੈ।
ਆਨਲਾਈਨ ਰਿਜ਼ਲਟ ਦੇਖਣ ਦੇ ਸਟੈਪ ਲਿਖੋ। ਇਹ ਅਸੀਂ ਐਕਸਪਲੇਨੇਸ਼ਨ ਦੀ ਵੀਡੀਓ ਦੇ ਵਿੱਚ ਇਹਦਾ ਪ੍ਰੈਕਟੀਕਲ ਵੀ ਕਰਕੇ ਚੁੱਕੇ ਹਾਂ। ਆਓ ਆਪਾਂ ਇਹਦੇ ਬਾਰੇ ਪੜ੍ਹਦੇ ਹਾਂ। ਆਨਲਾਈਨ ਰਿਜ਼ਲਟ ਦੇਖਣ ਦੇ ਸਟੈਪ ਹੇਠ ਲਿਖੇ ਅਨੁਸਾਰ ਹਨ। ਸਭ ਤੋਂ ਪਹਿਲਾਂ ਕੋਈ ਵੀ ਵੈਬ ਬਰਾਊਜ਼ਰ ਓਪਨ ਕਰੋ। ਵੈਬ ਬਰਾਊਜ਼ਰ ਮਤਲਬ ਉਹ ਐਪਲੀਕੇਸ਼ਨ ਪ੍ਰੋਗਰਾਮ ਔਨ ਕਰੋ ਜਿਸ ਦੇ ਵਿੱਚ ਅਸੀਂ ਆਪਣਾ ਵੈਬਸਾਈਟ ਜਾਂ ਵੈਬ ਪੇਜ ਓਪਨ ਕਰਨਾ ਹੈ। ਐਡਰੈਸ ਬਾਰ ਵਿੱਚ ਰਿਜ਼ਲਟ ਦੇਖਣ ਵਾਲੀ ਵੈਬਸਾਈਟ ਦਾ ਐਡਰੈਸ ਟਾਈਪ ਕਰੋ ਅਤੇ ਐਂਟਰ ਕੀ ਦਬਾਓ। ਹੁਣ ਵੈਬਸਾਈਟ ਦਾ ਐਡਰੈਸ ਅਸੀਂ U R L ਕਹਿੰਦੇ ਹਾਂ, ਯੂਨੀਫਾਰਮ ਰਿਸੋਰਸਿਸ ਲੋਕੇਟਰ। ਜਿਵੇਂ ਜੇ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਸਾਈਟ ਦਾ ਰਿਜ਼ਲਟ ਦੇਖਣਾ ਤਾਂ ਅਸੀਂ U R L ਭਰਦੇ ਹਾਂ W W W dot P S E B dot A C dot in। ਹੁਣ ਉਸ ਜਮਾਤ ਅਤੇ ਸੈਸ਼ਨ ਦੀ ਚੋਣ ਕਰੋ ਜਿਸ ਦਾ ਰਿਜ਼ਲਟ ਦੇਖਣਾ ਹੈ। ਪੁੱਛੀ ਗਈ ਜਾਣਕਾਰੀ ਵਿਦਿਆਰਥੀ ਦਾ ਰੋਲ ਨੰਬਰ ਜਾਂ ਨਾਂ ਆਦਿ ਟਾਈਪ ਕਰੋ। ਜੇ ਸਾਡੇ ਕੋਲ ਰੋਲ ਨੰਬਰ ਮੌਜੂਦ ਆ, ਫਿਰ ਤਾਂ ਅਸੀਂ ਰੋਲ ਨੰਬਰ ਭਰੋ, ਫਾਈਂਡ ਰਿਜ਼ਲਟ ਤੇ ਕਲਿੱਕ ਕਰ ਦਿਓ, ਬਹੁਤ ਆਸਾਨੀ ਨਾਲ ਮਿਲ ਜੂਗਾ। ਪਰੰਤੂ ਜੇ ਸਾਡੇ ਕੋਲ ਰੋਲ ਨੰਬਰ ਮੌਜੂਦ ਨਹੀਂ ਹੈ ਤਾਂ ਅਸੀਂ ਨਾਂ ਭਰ ਕੇ ਵੀ ਸਰਚ ਕਰ ਸਕਦੇ ਹਾਂ, ਪਰੰਤੂ ਇਹ ਤਰੀਕੇ ਨਾਲ ਜਿਹੜੀ ਜਾਣਕਾਰੀ ਲੱਭਣੀ ਬਹੁਤ ਔਖੀ ਹੁੰਦੀ ਆ, ਕਿਉਂਕਿ ਸਾਡੇ ਲਵੇ ਇੱਕ ਨਾਮ ਦੇ ਬਹੁਤ ਸਾਰੇ ਰਿਜ਼ਲਟ ਮੌਜੂਦ ਹੁੰਦੇ ਨੇ ਜਿਨ੍ਹਾਂ ਵਿੱਚੋਂ ਸਾਨੂੰ ਲੱਭਣਾ ਔਖਾ ਹੋ ਜਾਂਦਾ। ਸਰਚ ਜਾਂ ਫਾਈਂਡ ਰਿਜ਼ਲਟ ਬਟਨ ਉੱਪਰ ਕਲਿੱਕ ਕਰੋ। ਇਹ ਜਿਹੜੇ ਸਰਚ ਜਾਂ ਫਾਈਂਡ ਬਟਨਾਂ ਦੇ ਨਾਂ ਨੇ, ਵੇਰੀ ਕਰ ਸਕਦੇ ਨੇ, ਤਾਂ ਜਿਹੜਾ ਮੌਜੂਦ ਬਟਨ ਹੈ ਉਹਦੇ ਉੱਤੇ ਕਲਿੱਕ ਕਰਕੇ ਅਸੀਂ ਜਿਹੜਾ ਆਪਣਾ ਰਿਜ਼ਲਟ ਹੈ ਉਹ ਪ੍ਰਾਪਤ ਕਰ ਸਕਦੇ ਹਾਂ। ਮੋਬਾਈਲ ਟੈਕਨੋਲੋਜੀ ਉੱਪਰ ਨੋਟ ਲਿਖੋ। ਮੋਬਾਈਲ ਟੈਕਨੋਲੋਜੀ ਇੱਕ ਪੋਰਟੇਬਲ ਟੈਕਨੋਲੋਜੀ ਹੈ, ਕਿਉਂਕਿ ਮੋਬਾਈਲ ਦਾ ਮਤਲਬ ਹੀ ਹੁੰਦਾ ਇੱਕ ਥਾਂ ਤੋਂ ਦੂਜੀ ਥਾਂ ਤੇ ਮੂਵ ਹੋਣ ਵਾਲੀ ਟੈਕਨੋਲੋਜੀ। ਇਹ ਟੈਕਨੋਲੋਜੀ ਇਨਫੋਰਮੇਸ਼ਨ ਟੈਕਨੋਲੋਜੀ ਦਾ ਹੀ ਇੱਕ ਭਾਗ ਹੈ। ਇਸ ਟੈਕਨੋਲੋਜੀ ਦੀ ਵਰਤੋਂ ਕਾਰਨ ਹੀ ਸੰਸਾਰ ਦੇ ਦੂਰ ਦੁਰਾਡੇ ਇਲਾਕਿਆਂ ਨਾਲ ਸੰਚਾਰ ਕਰਨਾ ਸੰਭਵ ਹੋ ਸਕਿਆ ਹੈ। ਜਦੋਂ ਅਸੀਂ ਲੈਂਡਲਾਈਨ ਫੋਨ ਦੀ ਵਰਤੋਂ ਕਰਦੇ ਸੀ ਤਾਂ ਉਹ ਇੱਕ ਪਾਰਟਿਕੂਲਰ ਜਗ੍ਹਾ ਤੇ ਲੱਗਦਾ ਸੀ ਤੇ ਅਸੀਂ ਉੱਥੇ ਉਸ ਜਗ੍ਹਾ ਤੱਕ ਸੀਮਿਤ ਹੁੰਦੇ ਸੀ, ਪਰੰਤੂ ਜਦੋਂ ਮੋਬਾਈਲ ਆਇਆ, ਇਹਨੇ ਸਾਡੇ ਸੰਚਾਰ ਦੇ ਤਰੀਕੇ ਨੂੰ ਹੋਰ ਵੱਡਾ ਕਰਤਾ। ਇਸ ਟੈਕਨੋਲੋਜੀ ਨੇ ਸੰਚਾਰ ਦਾ ਚਿਹਰਾ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ ਹੈ। ਜਿਵੇਂ ਅਸੀਂ ਹੁਣ ਕਿਸੇ ਵੀ ਜਗ੍ਹਾ ਤੇ ਬੈਠੇ ਇੰਟਰਨੈਟ ਵਰਤ ਸਕਦੇ ਹਾਂ ਜਾਂ ਆਨਲਾਈਨ ਸੇਵਾਵਾਂ ਨੇ ਜਿਹੜੀਆਂ ਉਹਨਾਂ ਦੀ ਵਰਤੋਂ ਕਰ ਸਕਦੇ ਹਾਂ। ਮੋਬਾਈਲ ਟੈਕਨੋਲੋਜੀ ਦੇ ਕੁਝ ਮਹੱਤਵਪੂਰਨ ਉਪਯੋਗ ਹੇਠ ਲਿਖੇ ਅਨੁਸਾਰ ਹਨ, ਜਿਵੇਂ ਸਿੱਖਿਆ, ਸਰਵੇਖਣ ਅਤੇ ਚੋਣਾਂ, ਬੈਂਕਿੰਗ, ਡਾਟਾ ਦਾ ਵਿਸ਼ਲੇਸ਼ਣ ਆਦਿ। ਇਹ ਅਸੀਂ ਮੋਬਾਈਲ ਟੈਕਨੋਲੋਜੀ ਦੇ ਕੁਝ ਖੇਤਰ ਬਿਆਨ ਕਰ ਸਕਦੇ ਹਾਂ। ਆਨਲਾਈਨ ਸ਼ਾਪਿੰਗ ਬਾਰੇ ਤੁਸੀਂ ਕੀ ਜਾਣਦੇ ਹੋ? ਵਿਸਥਾਰ ਨਾਲ ਦੱਸੋ। ਹੁਣ ਆਨਲਾਈਨ ਸ਼ਾਪਿੰਗ ਮਤਲਬ ਈ-ਕਮਰਸ। ਜਦੋਂ ਅਸੀਂ ਇੰਟਰਨੈਟ ਦੀ ਮਦਦ ਨਾਲ ਸ਼ਾਪਿੰਗ ਕਰਦੇ ਹਾਂ, ਬੈਂਕਿੰਗ ਦੀਆਂ ਜਿਹੜੀਆਂ ਸੇਵਾਵਾਂ ਨੇ ਜਿਵੇਂ ਕ੍ਰੈਡਿਟ ਕਾਰਡ, ਡੈਬਿਟ ਕਾਰਡ ਜਾਂ ਨੈਟ ਬੈਂਕਿੰਗ ਦੀ ਮਦਦ ਨਾਲ ਭੁਗਤਾਨ ਕਰਦੇ ਹਾਂ ਤੇ ਆਰਡਰ ਸਾਨੂੰ ਘਰੇ ਮੁਹੱਈਆ ਹੋ ਜਾਂਦਾ, ਇਸ ਟੈਕਨੋਲੋਜੀ ਨੂੰ ਅਸੀਂ ਬੋਲਦੇ ਹਾਂ ਆਨਲਾਈਨ ਸ਼ਾਪਿੰਗ। ਆਓ ਆਪਾਂ ਪੜ੍ਹਦੇ ਹਾਂ।
ਆਨਲਾਈਨ ਸ਼ਾਪਿੰਗ ਈ-ਕਮਰਸ ਦਾ ਇੱਕ ਰੂਪ ਹੈ। ਆਨਲਾਈਨ ਸ਼ਾਪਿੰਗ ਵਿੱਚ ਅਸੀਂ ਇੰਟਰਨੈਟ ਦੀ ਵਰਤੋਂ ਕਰਦੇ ਹੋਏ ਘਰ ਬੈਠੇ ਹੀ ਚੀਜ਼ਾਂ ਅਤੇ ਸੇਵਾਵਾਂ ਖਰੀਦ ਸਕਦੇ ਹਾਂ। ਅਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠੇ ਕਿਸੇ ਵੀ ਸਮੇਂ ਆਨਲਾਈਨ ਸ਼ਾਪਿੰਗ ਕਰ ਸਕਦੇ ਹਾਂ। ਇਹ ਇਹਦਾ ਸਭ ਤੋਂ ਵੱਡਾ ਫਾਇਦਾ। ਜੇ ਅਸੀਂ ਫਿਜ਼ੀਕਲ ਮਾਰਕੀਟ 'ਚ ਜਾਂਦੇ ਹਾਂ ਤਾਂ ਅਸੀਂ ਇੱਕ ਸ਼ਹਿਰ ਜਾਂ ਇੱਕ ਜ਼ਿਲ੍ਹੇ ਤੱਕ ਸੀਮਿਤ ਹੁੰਦੇ ਹਾਂ, ਪਰੰਤੂ ਆਨਲਾਈਨ ਸ਼ਾਪਿੰਗ ਦੀ ਮਦਦ ਨਾਲ ਅਸੀਂ ਪੂਰੀ ਦੁਨੀਆ 'ਚ ਕਿਤੇ ਵੀ ਸ਼ਾਪਿੰਗ ਕਰ ਸਕਦੇ ਹਾਂ। ਆਨਲਾਈਨ ਸ਼ਾਪਿੰਗ ਵਿੱਚ ਅਸੀਂ ਆਪਣੀ ਖਰੀਦਦਾਰੀ ਦੇ ਬਿੱਲ ਦਾ ਭੁਗਤਾਨ ਕਰਨ ਲਈ ਕ੍ਰੈਡਿਟ ਜਾਂ ਡੈਬਿਟ ਕਾਰਡ ਜਾਂ ਫਿਰ ਨੈਟ ਬੈਂਕਿੰਗ ਆਦਿ ਦੀ ਵਰਤੋਂ ਕਰ ਸਕਦੇ ਹਾਂ। ਖਰੀਦੀ ਗਈ ਚੀਜ਼ ਵਪਾਰੀ ਵੱਲੋਂ ਆਪਣੇ ਆਪ ਸਾਡੇ ਘਰ ਪਹੁੰਚਾ ਦਿੱਤੀ ਜਾਂਦੀ ਹੈ। Amazon, Flipkart ਆਦਿ ਆਮ ਵਰਤੀਆਂ ਜਾਣ ਵਾਲੀਆਂ ਈ-ਕਮਰਸ ਵੈਬਸਾਈਟਸ ਹਨ, ਜਿਨ੍ਹਾਂ ਦੀ ਵਰਤੋਂ ਕਰਦੇ ਹੋਏ ਅਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹਾਂ। ਨੈਕਸਟ ਕੁਐਸਚਨ ਹੈ, ਨੈਟ ਬੈਂਕਿੰਗ ਦੀ ਵਿਆਖਿਆ ਕਰੋ। ਨੈਟ ਬੈਂਕਿੰਗ, ਨੈਟ ਮਤਲਬ ਇੰਟਰਨੈਟ, ਬੈਂਕਿੰਗ ਮਤਲਬ ਬੈਂਕ ਦੀਆਂ ਸੇਵਾਵਾਂ ਦੀ ਵਰਤੋਂ ਕਰਨਾ, ਮਤਲਬ ਆਪਣੇ ਖਾਤੇ ਨੂੰ ਵਰਤਣਾ, ਭੁਗਤਾਨ ਕਰਨਾ, ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਕਰਨਾ ਆਦਿ। ਨੈਟ ਬੈਂਕਿੰਗ ਨੂੰ ਆਨਲਾਈਨ ਬੈਂਕਿੰਗ ਵੀ ਕਿਹਾ ਜਾਂਦਾ ਹੈ। ਆਨਲਾਈਨ ਕਿਉਂਕਿ ਇੰਟਰਨੈਟ ਦੀ ਮਦਦ ਨਾਲ ਹੁੰਦੀ ਹੈ ਇਹ। ਨੈਟ ਬੈਂਕਿੰਗ ਨੇ ਬੈਂਕਾਂ ਦੇ ਕੰਮਕਾਜ ਕਰਨ ਦਾ ਤਰੀਕਾ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ ਹੈ, ਕਿਉਂਕਿ ਜੇ ਆਪਾਂ ਵੈਸੇ ਬੈਂਕਿੰਗ ਯੂਜ਼ ਕਰਦੇ ਹਾਂ ਤਾਂ ਸਾਨੂੰ ਬੈਂਕ ਦੇ ਟਾਈਮ ਦੇ ਵਿੱਚ ਹੀ ਸੇਵਾਵਾਂ ਮੁਹੱਈਆ ਹੁੰਦੀਆਂ ਨੇ, ਪਰੰਤੂ ਇੰਟਰਨੈਟ ਬੈਂਕਿੰਗ ਚੌਵੀ ਘੰਟੇ ਮੌਜੂਦ ਆ, ਕਿਸੇ ਵੀ ਸਥਾਨ ਤੇ ਬੈਠੇ ਅਸੀਂ ਆਪਣੀ ਬੈਂਕਿੰਗ ਦੀਆਂ ਸੇਵਾਵਾਂ ਲੈ ਸਕਦੇ ਹਾਂ। ਨੈਟ ਬੈਂਕਿੰਗ ਨਾਲ ਅਸੀਂ ਬੈਂਕਾਂ ਨਾਲ ਸੰਬੰਧਿਤ ਕੰਮਕਾਜ ਇੰਟਰਨੈਟ ਦੀ ਵਰਤੋਂ ਕਰਦੇ ਹੋਏ ਘਰ ਬੈਠੇ ਹੀ ਕਰ ਸਕਦੇ ਹਾਂ। ਨੈਟ ਬੈਂਕਿੰਗ ਦੀ ਵਰਤੋਂ ਨਾਲ ਕੀਤੇ ਜਾਣ ਵਾਲੇ ਕੁਝ ਮੁੱਖ ਕੰਮ ਇਸ ਪ੍ਰਕਾਰ ਹਨ। ਅਸੀਂ ਆਪਣੇ ਬੈਂਕ ਖਾਤੇ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ, ਬਿਜਲੀ ਆਦਿ ਦਾ ਬਿੱਲ ਭਰ ਸਕਦੇ ਹਾਂ, ਆਪਣੇ ਖਾਤੇ ਵਿੱਚੋਂ ਕਿਸੇ ਹੋਰ ਵਿਅਕਤੀ ਦੇ ਖਾਤੇ ਵਿੱਚ ਪੈਸੇ ਟ੍ਰਾਂਸਫਰ ਕਰ ਸਕਦੇ ਹਾਂ। ਇੰਟਰਨੈਟ ਬੈਂਕਿੰਗ ਦੀ ਸੁਵਿਧਾ ਪ੍ਰਦਾਨ ਕਰਨ ਵਾਲੇ ਬੈਂਕਾਂ ਨੂੰ ਵਰਚੁਅਲ ਬੈਂਕ, ਸਾਈਬਰ ਬੈਂਕ ਜਾਂ ਵੈਬ ਬੈਂਕ ਵੀ ਕਿਹਾ ਜਾਂਦਾ ਹੈ। ਇਹ ਸਾਰੇ ਜਿਹੜੇ ਨਾਮ ਦੱਸੇ ਨੇ, ਵਰਚੁਅਲ ਬੈਂਕ, ਸਾਈਬਰ ਬੈਂਕ ਜਾਂ ਵੈਬ ਬੈਂਕ, ਇਹ ਨੈਟ ਬੈਂਕਿੰਗ ਦੀ ਸੁਵਿਧਾ ਪ੍ਰਦਾਨ ਕਰਨ ਵਾਲੇ ਬੈਂਕਾਂ ਨੂੰ ਕਿਹਾ ਜਾਂਦਾ ਤੇ ਅੱਜ ਕੱਲ੍ਹ ਲਗਭਗ ਸਾਰੇ ਬੈਂਕ ਇੰਟਰਨੈਟ ਬੈਂਕਿੰਗ ਦੀ ਸੁਵਿਧਾ ਪ੍ਰਦਾਨ ਕਰਦੇ ਹਨ। ਪਿਆਰੇ ਵਿਦਿਆਰਥੀਓ, ਮੈਨੂੰ ਉਮੀਦ ਹੈ ਕਿ ਤੁਸੀਂ ਇਹ ਦੋਨੋਂ ਵੀਡੀਓ, ਐਕਸਪਲੇਨੇਸ਼ਨ ਵੀਡੀਓ ਤੇ ਅਭਿਆਸ ਹੱਲ ਕਰਨ ਵਾਲੀਆਂ ਵੀਡੀਓਜ਼ ਪੂਰੀ ਤਰ੍ਹਾਂ ਦੇਖ ਚੁੱਕੇ ਹੋ ਤੇ ਸਮਝ ਚੁੱਕੇ ਹੋ ਤੇ ਇਸ ਅੱਠਵੀਂ ਜਮਾਤ ਦੇ ਤੀਸਰੇ ਪਾਠ ਨੂੰ ਹੱਲ ਕਰਨ ਲਈ ਪੂਰੀ ਤਰ੍ਹਾਂ ਨਿਪੁੰਨ ਹੋ ਚੁੱਕੇ ਹੋ। ਪਰੰਤੂ ਜੇਕਰ ਤੁਹਾਨੂੰ ਕੋਈ ਵੀ ਡਾਊਟ ਹੈ ਤਾਂ ਮੇਰੀ ਬੇਨਤੀ ਹੈ ਕਿ ਤੁਸੀਂ ਸੰਬੰਧਿਤ ਵੀਡੀਓ ਇੱਕ ਵਾਰ ਦੁਬਾਰਾ ਦੇਖੋ ਤੇ ਇਸ ਪੂਰਾ ਅਭਿਆਸ ਹੱਲ ਕਰਨ ਵਿੱਚ ਪੂਰੀ ਤਰ੍ਹਾਂ ਨਿਪੁੰਨ ਹੋ ਜਾਵੋ।
ਤੇ ਮੇਰੀ ਫੇਰ ਬੇਨਤੀ ਹੈ, ਜੇਕਰ ਤੁਸੀਂ ਅਜੇ ਤੱਕ ਸਾਡੇ ਇਸ YouTube channel ਨੂੰ ਲਾਈਕ ਅਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਜਲਦੀ ਤੋਂ ਜਲਦੀ ਲਾਈਕ ਅਤੇ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸੋ ਕਿ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ।